ਪੂਰੀ ਬੇਨਤੀ ਹੈ, ਇਹ ਬੇਨਤੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਮਸਲਾ ਆਪਣਿਆਂ ਦਾ, ਆਪਣਿਆਂ ਦੀ ਫਸਲ ਦਾ। ਕਣਕ ਨੂੰ ਅੱਗ ਲੱਗੀ ਕਈ ਪਿੰਡਾਂ ਦੇ ਵਿੱਚ, ਕਈ ਥਾਵਾਂ ਤੇ, ਕਿਸੇ ਦਾ ਵਾਹਣ ਠੇਕੇ ਤੇ ਸੀ, ਕਿਸੇ ਦਾ ਵਾਹਣ ਆਪਣਾ ਸੀ। ਤੇ ਪ੍ਰਸ਼ਾਸਨ ਜਿਹੜਾ ਪਰਾਲੀ ਨੂੰ ਅੱਗ ਲਾਉਣ ਵੇਲੇ ਤੁਰੰਤ ਐਕਸ਼ਨ ਕਰਦਾ ਸੀ, ਤੁਰੰਤ ਅੱਗ ਬੁਝਾਉਣ ਵੀ ਆਉਂਦਾ ਸੀ, ਤੁਰੰਤ ਪਰਚੇ ਕਰਨ ਵੀ ਆਉਂਦਾ ਸੀ, ਉਹੀ ਪ੍ਰਸ਼ਾਸਨ ਇਸ ਟਾਈਮ ਜਦੋਂ ਕਣਕ ਨੂੰ ਅੱਗ ਲੱਗਦੀ ਆ ਉਦੋਂ ਮੀਟਿੰਗਾਂ ਕਰਨ ਲੱਗ ਪੈਂਦਾ। ਤੇ ਕਣਕ ਨੂੰ ਜਿਹੜੀ ਅੱਗ ਲੱਗੀ ਸੀ ਉਹ ਹਰ ਥਾਂ ਦੇ ਉੱਤੇ ਲੋਕਾਂ ਨੇ ਬੁਝਾਈ। ਆਮ ਤੌਰ ਤੇ ਜਿਹੜੀ ਪਰਾਲੀ ਨੂੰ ਅੱਗ ਲੱਗੀ ਹੁੰਦੀ ਆ ਉਹ ਇਹ ਆਪ ਆ ਕੇ ਬੁਝਾਉਂਦੇ ਆ, ਤੁਰੰਤ ਐਕਸ਼ਨ ਲੈਂਦੇ ਆ, ਕਿਉਂਕਿ ਇਹ ਕਹਿੰਦੇ ਸਾਡੀ satellite ਰਾਹੀਂ ਸਾਨੂੰ ਧੂੰਏਂ ਦਾ ਪਤਾ ਲੱਗ ਜਾਂਦਾ। ਸ਼ਾਇਦ ਇਸ ਵਾਰੀ satellite ਜਿਹੜੀ ਇਹਨਾਂ ਦੀ ਖਰਾਬ ਹੋ ਗਈ ਜਾਂ ਬੰਦ ਹੋ ਗਈ। ਬੇਨਤੀ ਇਹੀ ਆ ਆਪਣਿਆਂ ਨੂੰ ਸਾਰਿਆਂ ਨੂੰ ਕਿ ਜਿਨ੍ਹਾਂ ਨੇ ਫਸਲ ਠੇਕੇ ਤੇ ਦਿੱਤੀ ਸੀ ਤੇ ਜਿਨ੍ਹਾਂ ਨੂੰ ਦਿੱਤੀ ਸੀ ਉਹਨਾਂ ਦਾ ਸਹਿਯੋਗ ਜ਼ਰੂਰ ਕਰਿਓ ਵੀਰੇ। ਤੁਸੀਂ ਸਹਿਯੋਗ ਕਰਨਾ, ਤੁਸੀਂ ਰਲ ਮਿਲ ਕੇ ਕਰਨਾ। ਤੇ ਜਿਨ੍ਹਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਦੋ ਤਿੰਨ ਜਾਣਿਆਂ ਦੀ, ਉਹਨਾਂ ਨੂੰ ਜਿਹੜਾ ਪੈਸਲਾ ਪੈਸਾ ਉਹ ਆਨਲਾਈਨ ਤੁਸੀਂ ਦੇ ਰਹੇ ਆ, ਤੁਹਾਡਾ ਧੰਨਵਾਦ ਆ ਸਾਰਿਆਂ ਦਾ, ਤੇ ਦੇਣਾ ਵੀ ਚਾਹੀਦਾ, ਮਿਲਣਾ ਵੀ ਚਾਹੀਦਾ। ਪਰ ਕਈ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੀ ਵੀਡੀਓ ਨਹੀਂ ਵਾਇਰਲ ਹੋਈ ਜਾਂ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਕਿ ਕਿਹਦੀ ਕਿਹਦੀ ਜਿਹੜੀ ਆ ਫਸਲ ਆ ਉਹ ਕਣਕ ਸੜ ਕੇ ਸਵਾਹ ਹੋਈ ਆ। ਸੋ ਉਹਨਾਂ ਨੂੰ ਬੇਨਤੀ ਆ ਪਿੰਡ ਲੈਵਲ ਤੇ ਜਿੰਨੇ ਵੀ ਸਰਪੰਚ ਆ ਪਿੰਡਾਂ ਦੇ, ਜਿੰਨੇ ਵੀ ਮੋਹਤਵਾਰ ਬੰਦੇ ਆ, ਜਿੰਨੇ ਵੀ ਆਗੂ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹ ਆਪਦੇ ਆਪਦੇ ਪਿੰਡ ਲੈਵਲ ਤੇ ਸਾਰਿਆਂ ਦੀ ਮਦਦ ਜ਼ਰੂਰ ਕਰਨ, ਜਿਵੇਂ ਵੀ ਹੋ ਸਕਦਾ, ਕਿਉਂਕਿ ਪਿੰਡ ਲੈਵਲ ਦੀ ਪਕੜ ਬਹੁਤ ਵੱਡੀ ਹੁੰਦੀ ਆ। ਜੇ ਪਿੰਡ ਚਾਹਵੇ ਤਾਂ ਬਹੁਤ ਕੁਝ ਕਰ ਸਕਦਾ, ਪਿੰਡ ਇੱਕ ਪਿੰਡ ਚਾਹਵੇ ਤਾਂ ਪੂਰਾ ਪੰਜਾਬ ਹਿਲਾ ਸਕਦਾ। ਸੋ ਮਦਦ ਜ਼ਰੂਰ ਕਰੋ ਆਪਣਿਆਂ ਦੀ ਆਪਣੇ ਪਿੰਡ ਲੈਵਲ ਤੇ, ਕਿਉਂਕਿ ਐਤਕੀ ਜਿਹੜਾ ਕਣਕ ਆ ਜਿਹੜੀ ਬਹੁਤ ਜ਼ਿਆਦਾ ਸੜ ਕੇ ਸਵਾਹ ਹੋ ਗਈ, ਬਹੁਤ ਜ਼ਿਆਦਾ ਲੋਕ ਆ ਜਿਹੜੇ ਉਹ ਦੁਖੀ ਆ। ਕਈਆਂ ਦੇ ਘਰਾਂ ਦੇ ਵਿੱਚ ਕਣਕ ਆ ਜਿਹੜੀ ਉਹ ਖਾਣ ਜੋਗੀ ਵੀ ਨਹੀਂ ਰਹੀ। ਸੋ ਇਹ ਟਾਈਮ ਆ ਆਪਣਿਆਂ ਦੀ ਮਦਦ ਕਰਨ ਦਾ, ਜਿਵੇਂ ਵੀ ਹੋ ਸਕਦਾ, ਜਿੱਥੇ ਵੀ ਹੋ ਸਕਦਾ ਉੱਥੇ ਹੀ ਮਦਦ ਕਰੋ। ਜੇ ਆਨਲਾਈਨ ਤੁਹਾਨੂੰ ਕੋਈ ਖਾਤਾ ਦਿਸਦਾ ਉਹਦਾ ਚੈਕਿੰਗ ਕਰਕੇ ਉੱਥੇ ਉਹਨੂੰ ਉਹਦੀ ਮਦਦ ਕਰੋ। ਜੇ ਪਿੰਡ ਲੈਵਲ ਤੇ ਤੁਸੀਂ ਮਦਦ ਕਰ ਸਕਦੇ ਹੋ ਪਿੰਡ ਲੈਵਲ ਤੇ ਮਦਦ ਕਰੋ। ਤੇ ਖਾਸ ਕਰਕੇ ਜਿਹੜੇ ਠੇਕੇ ਤੇ ਜਿਨ੍ਹਾਂ ਨੇ ਜ਼ਮੀਨਾਂ ਲਈਆਂ ਸੀ ਤੇ ਜਿਹੜੇ ਠੇਕੇ ਦੇ ਮਾਲਕ ਆ ਜਿਹੜੇ ਉਹਨਾਂ ਜ਼ਮੀਨਾਂ ਦੇ, ਉਹ ਜ਼ਰੂਰ ਮਦਦ ਕਰਨ, ਕਿਉਂਕਿ ਉਹ ਵੱਧ ਤੋਂ ਵੱਧ ਦੁਖੀ ਆ। ਜਿਨ੍ਹਾਂ ਦੀਆਂ ਆਪਣੀਆਂ ਜ਼ਮੀਨਾਂ ਸੀ ਦੁਖੀ ਉਹ ਵੀ ਆ, ਪਰ ਜ਼ਿਆਦਾਤਰ ਦੁਖੀ ਜ਼ਿਆਦਾ ਉਹ ਦਿਸ ਰਹੇ ਆ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਸੀ ਤੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਕਿਉਂਕਿ ਉਹਨਾਂ ਨੇ ਲੋਨ ਵੀ ਚੱਕਿਆ ਹੋਊਗਾ, ਉਹਨਾਂ ਨੇ ਕਰਜ਼ਾ ਵੀ ਚੱਕਿਆ ਹੋਊਗਾ, ਤੇ ਉਹ ਕਰਜ਼ਾ ਹੋ ਸਕਦਾ ਉਹਨਾਂ ਨੇ ਸਾਰਾ ਕਰਜ਼ਾ ਉਧਰ ਲਾਤਾ ਹੋਵੇ। ਸੋ ਇਹ ਇਹ ਕਿਸਾਨ ਦੇ ਹਾਲਾਤ ਆ ਜਿਹੜੀਆਂ ਸਰਕਾਰਾਂ ਕਹਿੰਦੀਆਂ ਜੀ ਐ ਤਾਂ ਆਏ ਆ ਤਾਂ ਆਏ ਆ ਤਾਂ ਆਏ ਆ।
ਸੋ ਲੀਡਰ ਆ ਜਿਹੜੇ ਇਸ ਵਾਰ ਲੀਡਰ ਵੀ ਜਿਹੜੇ ਬਹੁਤ ਜਿਹੜੇ ਲੀਡਰ ਆ, ਉਹ ਬਹੁਤ ਬੋਲਦੇ ਹੁੰਦੇ ਸੀਗੇ ਜੀ, ਪਰਾਲੀ ਨੂੰ ਅੱਗ ਨਾ ਲਾਓ, ਪਰਾਲੀ ਨੂੰ ਅੱਗ ਨਾ ਲਾਓ, ਤੁਹਾਡੇ ਤੇ ਪਰਚਾ ਹੋ ਸਕਦਾ, ਐ ਨਹੀਂ ਹੋਣਾ ਚਾਹੀਦਾ, ਐ ਨਹੀਂ ਹੋਣਾ ਚਾਹੀਦਾ। ਉਹ ਵੀ ਇਸ ਵਾਰੀ ਬੋਲਦੇ ਨਹੀਂ ਦਿਸੇ। ਬਹੁਤ ਘੱਟ ਲੀਡਰ, ਬਹੁਤ ਚੁਣਵੇਂ ਲੀਡਰ ਜਿਹੜੇ ਉਹ ਇਸ ਮਸਲੇ ਤੇ ਬੋਲੇ ਆ ਕਿ ਜ਼ਰੂਰ ਮਦਦ ਕਰੀਏ। ਉਦੋਂ ਸਾਰੇ ਬੋਲਣ ਲੱਗ ਪੈਂਦੇ ਆ, ਉਦੋਂ ਸਾਰੇ ਮੂਹਰੇ ਹੋ ਕੇ ਕਹਿੰਦੇ ਜੀ ਤੁਹਾਡੇ ਤੇ ਪਰਚਾ ਹੋ ਜਾਊਗਾ, ਤੁਹਾਡੇ ਜੇ ਹੋ ਜਾਊਗਾ, ਉਹ ਹੋ ਜਾਊਗਾ, ਤੁਹਾਡਾ ਧੂੰਆਂ ਜਿਹੜਾ ਦਿੱਲੀ ਜਾ ਵੜੂਗਾ। ਸੋ ਇੰਨੀ ਕੁ ਬੇਨਤੀ ਆ, ਅਸੀਂ ਵੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਜਿੰਨਾ ਵੀ ਕਿਸੇ ਦੀ ਹੈਲਪ ਹੋ ਸਕਦੀ ਆ ਕਰ ਰਹੇ ਆ। ਤੁਸੀਂ ਵੀ ਆਪਣੇ ਤੌਰ ਤੇ, ਹਰ ਕਿਸੇ ਨੂੰ ਬੇਨਤੀ, ਆਪਣੇ ਤੌਰ ਤੇ ਪਿੰਡ ਲੈਵਲ ਤੇ, ਸੋਸ਼ਲ ਮੀਡੀਆ ਲੈਵਲ ਤੇ, ਜਿਸ ਤਰ੍ਹਾਂ ਵੀ ਹੋ ਸਕਦਾ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।